ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਕਿਰਪਾ ਦੇ ਇਸ ਚੈਨਲ ਦੇ ਵਿੱਚ ਹਰਦੀਪ ਕੌਰ ਤੁਹਾਡਾ ਸਵਾਗਤ ਕਰਦੀ ਹੈ। ਅੱਜ ਦੀ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਉਹ ਹੈ ਸਹਿਜ ਪਾਠ ਦੇ ਬਾਰੇ। ਅਸੀਂ ਘਰ ਵਿੱਚ ਜਾਂ ਸਿੱਖ ਹਰ ਤਰ੍ਹਾਂ ਦੇ ਲੋਕ ਆਪਣੇ ਇਸ਼ਟ ਨੂੰ ਮੰਨਦੇ ਨੇ, ਘਰਾਂ ਵਿੱਚ ਬੈਠ ਕੇ ਪਾਠ, ਬਾਣੀ, ਪੂਜਾ ਬਹੁਤ ਕੁਝ ਕਰਦੇ ਨੇ। ਸਿੱਖ ਵੀ ਘਰ ਵਿੱਚ ਬੈਠ ਕੇ ਕੋਈ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਹੈ, ਕੋਈ ਸੁਖਮਨੀ ਸਾਹਿਬ ਜੀ ਦਾ ਕਰਦਾ ਹੈ, ਕੋਈ ਪੂਰਾ ਨਿਤਨੇਮ ਸਾਹਿਬ ਕਰਦਾ ਹੈ, ਕੋਈ ਰਹਿਰਾਸ ਸਾਹਿਬ ਜੀ, ਕੀਰਤਨ ਸੋਹਿਲਾ ਸਾਹਿਬ ਜੀ, ਇਸ ਤੋਂ ਇਲਾਵਾ ਵੀ ਹੋਰ ਵੀ ਬੇਅੰਤ ਬਾਣੀਆਂ ਦਾ ਪਾਠ ਕਰਦੇ ਨੇ। ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਇੱਕ ਚਾਅ ਹੁੰਦੀ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੀਤਾ ਜਾਏ, ਔਰ ਇਹ ਬਹੁਤ ਚੰਗੀ ਗੱਲ ਹੈ। ਪਰ ਕੁਝ ਮਨ ਵਿੱਚ ਵਿਚਾਰ ਵੀ ਹੁੰਦੇ ਨੇ ਕਿ ਪਾਠ ਕੀਤਾ ਕਿਵੇਂ ਜਾਏ। ਕੁਝ ਵਿਚਾਰ, ਕੁਝ ਸੋਚਾਂ ਵੀ ਨੇ ਕਿ ਅਸੀਂ ਘਰ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਸਕਦੇ ਹਾਂ, ਕਿ ਗੁਰਦੁਆਰਾ ਸਾਹਿਬ ਜਾ ਕੇ ਹੀ ਪਾਠ ਕਰਨਾ ਜ਼ਰੂਰੀ ਹੈ, ਕਿ ਪਾਠੀ ਸਿੰਘ ਕੋਲੋਂ ਪਾਠ ਕਰਾਉਣਾ ਹੀ ਬਹੁਤ ਜ਼ਰੂਰੀ ਹੈ। ਸੋ ਅੱਜ ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਤੁਹਾਡੇ ਕੋਲ ਆਏ ਹਾਂ ਕਿ ਤੁਹਾਡੀਆਂ ਸਾਰੀਆਂ ਗੱਲਾਂ ਜੋ ਤੁਹਾਡੇ ਮਨ ਤੇ ਸਵਾਲ ਨੇ ਉਹ ਤੁਹਾਡੇ ਸਾਹਮਣੇ ਜਵਾਬ ਬਣ ਕੇ ਆ ਜਾਣ। ਤੁਸੀਂ ਆਮ ਤੌਰ ਤੇ ਕਥਾਵਾਚਕਾਂ ਨੂੰ ਸੁਣਿਆ ਹੋਏਗਾ, ਰਾਗੀ ਜਥਿਆਂ ਨੂੰ ਸੁਣਿਆ ਹੋਏਗਾ ਕਿ ਘੱਟੋ ਘੱਟ ਜ਼ਿੰਦਗੀ ਵਿੱਚ ਇੱਕ ਵਾਰ ਇੱਕ ਸਿੱਖ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ ਚਾਹੀਦਾ ਹੈ। ਬਹੁਤ ਚੰਗੀ ਗੱਲ ਹੈ। ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਦੇ ਮੁਤਾਬਿਕ ਅਸੀਂ ਸੋਚਿਆ ਜਾਏ ਤਾਂ ਬਾਣੀ ਤਾਂ ਹਰ ਵੇਲੇ ਸਿਮਰਨੀ ਚਾਹੀਦੀ ਹੈ, ਸਾਸ ਸਾਸ ਉਸ ਪਰਮਾਤਮਾ ਨੂੰ ਧਿਆਣਾ ਚਾਹੀਦਾ ਹੈ, ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਹਰ ਘਰ ਵਿੱਚ ਹੀ ਚੱਲਦੀ ਰਹਿਣੀ ਚਾਹੀਦੀ ਹੈ। ਬਿਲਕੁਲ। ਤੇ ਅੱਜ ਅਸੀਂ ਉਹੀ ਗੱਲ ਕਰਨ ਜਾ ਰਹੇ ਹਾਂ ਕਿ ਸਹਿਜ ਪਾਠ ਕੀ ਹੁੰਦਾ ਹੈ। ਜਿਵੇਂ ਕਿ ਅਸੀਂ ਆਮ ਤੌਰ ਤੇ ਘਰਾਂ ਵਿੱਚ ਕੋਈ ਵੀ ਫੰਕਸ਼ਨ, ਪਾਰਟੀ ਜਾਂ ਕੁਛ ਹੁੰਦਾ ਹੈ ਘਰ ਵਿੱਚ, ਸ਼ੌਂਕੀਆ ਤੌਰ ਤੇ ਜਾਂ ਖੁਸ਼ੀ ਦੇ ਨਾਲ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਰਖਵਾਉਂਦੇ ਹਾਂ। ਅਖੰਡ ਪਾਠ ਸਾਹਿਬ ਦਾ ਮਤਲਬ ਹੁੰਦਾ ਹੈ ਕਿ ਤਿੰਨ ਦਿਨ ਦੇ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਕਰਨਾ ਜਾਂ ਗ੍ਰੰਥੀ ਸਿੰਘ ਕੋਲੋਂ ਕਰਵਾਉਣਾ। ਆਮ ਤੌਰ ਤੇ ਗ੍ਰੰਥੀ ਸਿੰਘ ਹੀ ਇਹ ਪਾਠ ਕਰਦੇ ਨੇ। ਤਿੰਨ ਦਿਨਾਂ ਦੇ ਵਿੱਚ ਹੀ ਇਹਦੀ ਸਮਾਪਤੀ ਹੋਣੀ ਹੁੰਦੀ ਹੈ। ਇੱਕ ਟਾਈਮ ਪੀਰੀਅਡ ਹੁੰਦਾ ਹੈ ਕਿ ਤਿੰਨ ਦਿਨ ਵਿੱਚ ਹੀ ਇਹ ਸਮਾਪਤੀ ਕਰਨੀ ਬਹੁਤ ਜ਼ਰੂਰੀ ਹੈ। ਤੇ ਦੂਸਰੀ ਗੱਲ, ਅਖੰਡ ਪਾਠ ਸਾਹਿਬ ਪਾਠੀ ਸਿੰਘ ਕਰਦੇ ਨੇ, ਜਦਕਿ ਸਹਿਜ ਪਾਠ ਦੀ ਇੱਕ ਖਾਸੀਅਤ ਇਹ ਹੈ ਕਿ ਸਹਿਜ ਪਾਠ ਅਸੀਂ ਆਪ ਘਰ ਬੈਠ ਕੇ ਕਰ ਸਕਦੇ ਹਾਂ। ਹੌਲੀ ਹੌਲੀ ਜਿਵੇਂ ਤੁਹਾਨੂੰ ਟਾਈਮ ਲੱਗਦਾ ਹੈ, ਸਮਾਂ ਲੱਗਦਾ ਹੈ, ਕੋਈ ਪਾਬੰਦੀ ਨਹੀਂ ਹੈ ਇਹਦੇ ਵਿੱਚ। ਤੁਸੀਂ ਉਸ ਨੂੰ ਛੇ ਦਿਨਾਂ ਵਿੱਚ ਕਰ ਸਕਦੇ ਹੋ, ਤੁਸੀਂ ਇੱਕ ਮਹੀਨੇ 'ਚ ਕਰ ਸਕਦੇ ਹੋ, ਛੇ ਮਹੀਨਿਆਂ 'ਚ ਕਰ ਸਕਦੇ ਹੋ, ਇੱਕ ਸਾਲ ਦੇ ਵਿੱਚ ਕਰ ਸਕਦੇ ਹੋ। ਮਤਲਬ ਤੁਸੀਂ ਆਪਣੇ ਸਮੇਂ ਦੇ ਮੁਤਾਬਿਕ ਜਦੋਂ ਵੀ ਤੁਹਾਨੂੰ ਸਮਾਂ ਲੱਗਦਾ ਹੈ ਤੁਸੀਂ ਸਹਿਜ ਪਾਠ ਕਰ ਸਕਦੇ ਹੋ। ਸਾਹਿਬ ਸ਼੍ਰੀ ਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੌਲੀ ਹੌਲੀ ਸਮੇਂ ਦੇ ਮੁਤਾਬਿਕ ਖੁਦ ਕਰਨਾ, ਉਹਨੂੰ ਕਹਿੰਦੇ ਨੇ ਸਹਿਜ ਪਾਠ। ਸਹਿਜ ਪਾਠ ਦਾ ਮਤਲਬ ਬਾਣੀ ਨੂੰ ਹੌਲੀ ਹੌਲੀ ਪੜ੍ਹਨਾ, ਵਿਚਾਰਨਾ, ਪਰਖਣਾ, ਸੋਚਣਾ ਤੇ ਉਹਨੂੰ ਜ਼ਿੰਦਗੀ 'ਚ ਧਾਰਨ ਕਰਨਾ।
ਸਹਿਜੇ ਸਹਿਜੇ ਬਾਣੀ ਦੇ ਮੁਤਾਬਿਕ ਆਪਣੇ ਆਪ ਨੂੰ ਢਾਲਣਾ ਤੇ ਸਹਿਜੇ ਸਹਿਜੇ ਬਾਣੀ ਤੋਂ ਸਾਨੂੰ ਜ਼ਿੰਦਗੀ ਦੇ ਕਈ ਸਵਾਲਾਂ ਦੇ ਜਵਾਬ ਮਿਲ ਜਾਣੇ। ਇਹੀ ਹੈ ਸਹਿਜ ਪਾਠ। ਸਹਿਜ ਪਾਠ ਨੂੰ ਸਮਝਣਾ, ਵਿਚਾਰਨਾ ਪੈਂਦਾ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਅਖੰਡ ਪਾਠ ਸਾਹਿਬ ਕੀਤਾ ਜਾਂਦਾ ਹੈ ਤੇ ਰਾਗੀ ਔਰ ਪਾਠੀ ਕਰਦੇ ਨੇ ਔਰ ਪਾਠੀ ਬਾਣੀ ਨੂੰ ਪੜ੍ਹਦੇ ਰਹਿੰਦੇ ਨੇ, ਲੇਕਿਨ ਵਿਚਾਰਨ ਦਾ ਸਮਾਂ ਨਹੀਂ ਮਿਲਦਾ। ਲੇਕਿਨ ਸਹਿਜ ਪਾਠ ਦੀ ਖਾਸੀਅਤ ਇਹ ਹੈ ਕਿ ਅਸੀਂ ਘਰ ਵਿੱਚ ਬੈਠ ਕੇ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਘਰ ਆ ਕੇ ਅਸੀਂ ਬਾਣੀ ਨੂੰ ਹੌਲੀ ਹੌਲੀ ਸਹਿਜੇ ਸਹਿਜੇ ਪੜ੍ਹ ਕੇ ਵਿਚਾਰ ਕੇ ਵੀ ਕਰ ਸਕਦੇ ਹਾਂ। ਇਹਦੀ ਆਰੰਭਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਔਰ ਇਹਦੀ ਸਮਾਪਤੀ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਕਰਨੀ ਚਾਹੀਦੀ ਹੈ। ਸਹਿਜ ਪਾਠ ਵਿੱਚ ਕੋਈ ਤੁਹਾਨੂੰ ਇਹ ਨਹੀਂ ਕਿ ਤੁਸੀਂ ਅੱਜ ਇੱਕ ਅੰਗ ਕਰਨਾ ਹੈ, ਦਸ ਅੰਗ ਕਰਨੇ ਨੇ, ਕੋਈ ਮੁਸ਼ਕਿਲ ਨਹੀਂ ਹੈ, ਤੁਸੀਂ ਇੱਕ ਸਾਲ ਦੇ ਵਿੱਚ ਵੀ ਕਰ ਸਕਦੇ ਹੋ। ਪਰ ਇਹ ਗਲਤ ਹੈ ਕਿ ਤੁਸੀਂ ਅੱਜ ਪਾਠ ਕਰ ਲਿਆ ਔਰ ਦਸ ਦਿਨ ਦੇ ਬਾਅਦ ਤੁਸੀਂ ਫਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨ ਜਾ ਰਹੇ ਹੋ। ਇਹ ਬਹੁਤ ਗਲਤ ਹੈ। ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈ ਤਾਂ ਹੋ ਸਕਦਾ ਹੈ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਤੋਂ ਆਗਿਆ ਲਵੋ, ਉਹਨਾਂ ਅੱਗੇ ਆਪਣੀ ਮਜਬੂਰੀ ਦੱਸ ਕੇ ਉਹਨਾਂ ਤੋਂ ਆਗਿਆ ਲੈ ਕੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਦੋ, ਚਾਰ ਜਾਂ ਦਸ ਦਿਨਾਂ ਦੇ ਲਈ ਤੁਸੀਂ ਅਗਰ ਕਿਤੇ ਜਾਣਾ ਹੈ ਜਾਂ ਕੋਈ ਐਮਰਜੈਂਸੀ ਹੈ, ਤੁਸੀਂ ਉਹਨੂੰ ਕਰ ਸਕਦੇ ਹੋ। ਲੇਕਿਨ ਜਦੋਂ ਵੀ ਸਹਿਜ ਪਾਠ ਰੱਖਦੇ ਹੋ, ਭਾਵੇਂ ਦਿਨ 'ਚ ਇੱਕ ਅੰਗ ਕਰ ਲਓ, ਅੰਗ ਦਾ ਮਤਲਬ ਪੰਨਾ, ਚਾਹੇ ਇੱਕ ਅੰਗ ਕਰ ਲਓ, ਲੇਕਿਨ ਬਾਣੀ ਵਿੱਚ ਨਾਗਾ ਨਹੀਂ ਪਾਉਣਾ ਚਾਹੀਦਾ। ਇਸ ਲਈ ਇੱਕ ਧਾਰਨਾ ਬਣਾ ਲਓ ਕਿ ਹਾਂ, ਤੁਸੀਂ ਦਿਨ ਵਿੱਚ ਦਸ ਅੰਗ ਗੁਰੂ ਮਹਾਰਾਜ ਦੇ ਕਰਨੇ ਨੇ। ਨਹੀਂ ਕਿਸੇ ਟਾਈਮ ਕਰ ਸਕੇ, ਕੋਈ ਗੱਲ ਨਹੀਂ, ਪਰ ਫਿਰ ਵੀ ਦਸ ਅੰਗ ਦੀ ਇੱਕ ਸੋਚ ਬਣਾ ਕੇ ਰੱਖੋ ਕਿ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਾਂ ਸੈਂਚੀ ਸਾਹਿਬ ਤੋਂ ਦਸ ਪਾ ਦਸ ਅੰਗ ਕਰਨੇ ਨੇ। ਔਰ ਸਹਿਜ ਪਾਠ ਦੀ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਸੈਂਚੀ ਸਾਹਿਬ ਤੋਂ ਵੀ ਕਰ ਸਕਦੇ ਹੋ, ਸ਼ਬਦ ਦਾ ਕੋ ਜਿਹੜੇ ਸ਼ਬਦ ਕੋਸ਼ ਹੁੰਦੇ ਨੇ ਉਹਨਾਂ ਤੋਂ ਵੀ ਕਰ ਸਕਦੇ ਹੋ। ਮਤਲਬ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਸਹਿਜ ਪਾਠ ਕਰਨਾ ਹੈ, ਘਰਾਂ ਵਿੱਚ ਬੈਠ ਕੇ ਵੀ ਕਰ ਸਕਦੇ ਹੋ। ਪਰ ਇਹਦੀ ਸਹਿਜ ਪਾਠ ਕਰਨ ਦੀ ਇੱਕ ਵਿਧੀ ਹੈ, ਇੱਕ ਤਰੀਕਾ ਹੈ, ਜੋ ਕਿ ਸਾਨੂੰ ਸਾਰਿਆਂ ਨੂੰ ਬਹੁਤ ਸੋਚ ਸਮਝ ਕੇ ਧਿਆਨ ਨਾਲ ਕਰਨਾ ਚਾਹੀਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਹੀ ਅਸੀਂ ਉਹ ਪਾਠ ਕਰਦੇ ਹਾਂ। ਸੈਂਚੀ ਸਾਹਿਬ ਵੀ ਗੁਰੂ ਮਹਾਰਾਜ ਦਾ ਹੀ ਸਰੂਪ ਮੰਨੇ ਜਾਂਦੇ ਨੇ। ਇਸ ਕਰਕੇ ਜਦੋਂ ਬਾਣੀ ਸਾਹਮਣੇ ਖੜ੍ਹੀ ਹੈ ਤਾਂ ਗੁਰੂ ਪਾਤਸ਼ਾਹ ਆਪ ਤੁਹਾਡੇ ਸਾਹਮਣੇ ਖੜ੍ਹੇ ਨੇ। ਉਸ ਉਹ ਉਹ ਚੀਜ਼ ਨੂੰ ਮਨ ਵਿੱਚ ਬਿਠਾ ਕੇ, ਦਿਮਾਗ ਵਿੱਚ ਗੁਰੂ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨ ਕੇ ਹੀ ਬਾਣੀ ਪੜ੍ਹਨੀ ਚਾਹੀਦੀ ਹੈ। ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਸਹਿਜ ਪਾਠ ਦੀ ਆਰੰਭਤਾ ਹੋਣੀ ਕਿਵੇਂ ਚਾਹੀਦੀ ਹੈ। ਤੁਹਾਡੇ ਆਸ-ਪਾਸ ਵਿੱਚ ਗੁਰਦੁਆਰਾ ਸਾਹਿਬ ਹੋਣਗੇ ਜਾਂ ਕਿਸੇ ਵੀ ਘਰ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਏਗਾ, ਤਾਂ ਫਿਰ ਉੱਥੇ ਜਾ ਕੇ ਪਹਿਲਾਂ ਤਾਂ ਤੁਸੀਂ ਛੇ ਪੌੜੀਆਂ ਆਨੰਦ ਸਾਹਿਬ ਜੀ ਦੀਆਂ ਪੜ੍ਹਨੀਆਂ ਨੇ। ਉਸ ਤੋਂ ਬਾਅਦ ਆਰੰਭਤਾ ਦੀ ਅਰਦਾਸ ਕਰਨੀ ਹੈ। ਅਰਦਾਸ ਤੋਂ ਬਾਅਦ ਹੁਕਮਨਾਮਾ ਸਾਹਿਬ ਲੈ ਕੇ ਪਾਠ ਦਾ ਆਰੰਭ ਕਰਨਾ ਹੈ। ਕੜਾਹ ਪ੍ਰਸ਼ਾਦ ਦੀ ਦੇਗ ਤੁਸੀਂ ਨਾਲ ਲੈ ਕੇ ਜਾਣੀ ਹੈ। ਆਰੰਭਤਾ ਦੀ ਅਰਦਾਸ ਵੇਲੇ ਉਸ ਕੜਾਹ ਪ੍ਰਸ਼ਾਦ ਦੀ ਦੇਗ ਤੇ ਭੋਗ ਲਾਉਣਾ ਹੈ ਤੇ ਨਾਲ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਾਠ ਦਾ ਆਰੰਭ ਕਰ ਦੇਣਾ ਹੈ।
ਆਰੰਭ ਕਰਦਿਆਂ ਹੋਇਆਂ ਸ਼੍ਰੀ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ। ਔਰ ਅਗਰ ਤੁਸੀਂ ਜ਼ਿਆਦਾ ਕੋਈ ਮਜਬੂਰੀ ਵਿੱਚ ਹੋ ਜਾਂ ਤੁਹਾਡੇ ਕੋਲ ਸਮੇਂ ਦੀ ਕੋਈ ਪਾਬੰਦੀ ਹੈ ਜਾਂ ਤੁਹਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈਗਾ, ਤਾਂ ਤੁਸੀਂ ਪੰਜ ਪੌੜੀਆਂ ਜਪਜੀ ਸਾਹਿਬ ਜੀ ਦੇ ਪਾਠ ਦੀਆਂ ਕਰਕੇ ਫਿਰ ਘਰੇ ਜਾ ਕੇ, ਘਰ ਬੈਠ ਕੇ ਆਰਾਮ ਦੇ ਨਾਲ ਗੁਰੂ ਮਹਾਰਾਜ ਦਾ ਪਾਠ ਆਰੰਭ ਕਰ ਸਕਦੇ ਹੋ। ਅਗਰ ਤੁਹਾਨੂੰ ਗੁਰਬਾਣੀ ਪੜ੍ਹਦਿਆਂ ਹੋਇਆਂ ਕਿਸੇ ਵੀ ਲਾਈਨ ਦੀ ਸਮਝ ਨਹੀਂ ਆਉਂਦੀ, ਕੋਈ ਗੁਰਬਾਣੀ ਦੇ ਤੁਕ ਦੀ ਜਾਂ ਸ਼ਬਦ ਦੀ ਸਮਝ ਨਹੀਂ ਆਉਂਦੀ, ਤਾਂ ਆਪਣੇ ਕੋਲ ਇੱਕ ਸਟੀਕ ਜ਼ਰੂਰ ਰੱਖੋ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਤੁਸੀਂ ਕੀ ਪੜ੍ਹਦੇ ਪਏ ਹੋ। ਔਰ ਸਹਿਜ ਪਾਠ ਕਰਨ ਦਾ ਮਤਲਬ ਹੀ ਇਹ ਹੁੰਦਾ ਕਿ ਅਸੀਂ ਬਾਣੀ ਨੂੰ ਵਿਚਾਰਾਂਗੇ ਤਾਂ ਹੀ ਸਾਡੀ ਜ਼ਿੰਦਗੀ ਵਿੱਚ ਉਹ ਅਸੂਲ ਕਾਇਮ ਹੋਣਗੇ, ਅਸੀਂ ਬਾਣੀ ਦੇ ਅਕੋਰਡਿੰਗ ਚੱਲ ਪਾਵਾਂਗੇ। ਘਰੇ ਆ ਕੇ ਅਸੀਂ ਜਦੋਂ ਬਾਣੀ ਆਰੰਭ ਕਰਦੇ ਹਾਂ ਤਾਂ ਸੈਂਚੀ ਸਾਹਿਬ ਨੂੰ ਵੀ ਗੁਰੂ ਮਹਾਰਾਜ ਦਾ ਹੀ ਸਰੂਪ ਮੰਨਣਾ ਚਾਹੀਦਾ ਹੈ। ਘਰ ਆ ਕੇ ਇਹ ਨਹੀਂ ਕਿ ਤੁਸੀਂ ਪੋਥੀ ਸਾਹਿਬ ਨੂੰ ਖੋਲ੍ਹਿਆ, ਪਾਠ ਆਰੰਭ ਕੀਤਾ ਹੈ ਤੇ ਅੱਜ ਪਾਠ ਕਰਕੇ ਪੋਥੀ ਸਾਹਿਬ ਨੂੰ ਖੁੱਲ੍ਹਾ ਹੀ ਰਹਿਣ ਦਿੱਤਾ, ਤੁਸੀਂ ਉਸ ਦਾ ਪ੍ਰਕਾਸ਼ ਹੀ ਕਰਕੇ ਰੱਖਿਆ ਹੋਇਆ, ਉਹਨਾਂ ਦਾ ਸੁਖਾਸਨ ਨਹੀਂ ਕੀਤਾ ਹੈ, ਬਿਲਕੁਲ ਗਲਤ ਹੈ। ਪੋਥੀ ਸਾਹਿਬ ਨੂੰ ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਜਿਵੇਂ ਅਸੀਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ, ਨਿਤਨੇਮ ਸਾਹਿਬ ਕਰਦੇ ਹਾਂ, ਸੁਖਮਨੀ ਸਾਹਿਬ ਕਰਦੇ ਹਾਂ, ਤਾਂ ਅਸੀਂ ਬਾਣੀ ਪੜ੍ਹ ਕੇ ਉਹਨਾਂ ਨੂੰ ਬੰਦ ਕਰ ਦਿੰਦੇ ਹਾਂ, ਉਹਨਾਂ ਨੂੰ ਆਦਰ ਸਤਿਕਾਰ ਦੇ ਨਾਲ ਉਹਨਾਂ ਦੀ ਜਗ੍ਹਾ 'ਤੇ ਰੱਖ ਦਿੰਦੇ ਹਾਂ। ਇਸੇ ਤਰ੍ਹਾਂ ਹੀ ਸੈਂਚੀ ਸਾਹਿਬ ਜਾਂ ਸ਼ਬਦਕੋਸ਼ ਦੇ ਨਾਲ ਹੋਣਾ ਚਾਹੀਦਾ। ਸੈਂਚੀ ਸਾਹਿਬ ਤਾਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਾਂਗ ਹੀ ਹੁੰਦੇ ਨੇ ਤੇ ਆਪਾਂ ਉਹਨਾਂ ਤੋਂ ਪਾਠ ਕਰ ਰਹੇ ਹਾਂ ਤਾਂ ਪਾਠ ਕਰਕੇ ਉਸ ਤੋਂ ਬਾਅਦ ਬੜੇ ਆਦਰ ਦੇ ਨਾਲ ਰੁਮਾਲਾ ਦੇ ਕੇ ਉਹਨਾਂ ਨੂੰ ਸਤਿਕਾਰ ਦੇ ਨਾਲ ਉਹਨਾਂ ਦੀ ਜਗ੍ਹਾ 'ਤੇ ਰੱਖੋ ਤੇ ਜਦੋਂ ਫਿਰ ਪਾਠ ਕਰਨਾ ਹੈ ਉਹਨਾਂ ਦਾ ਪ੍ਰਕਾਸ਼ ਕਰੋ। ਤੇ ਦੂਸਰੀ ਗੱਲ, ਜਦੋਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਉਹ ਯਾਦ ਨਹੀਂ ਰਹਿੰਦੇ ਅੰਕ ਵੀ ਤੁਸੀਂ ਕਿੱਥੋਂ ਸਮਾਪਤੀ ਕੀਤੀ ਹੈ, ਮਨ ਵਿੱਚ ਨਹੀਂ ਬਿਠਾ ਸਕਦੇ, ਤਾਂ ਆਪਣੇ ਲਾਗੇ ਇੱਕ ਡਾਇਰੀ ਰੱਖੋ ਜਿਹਦੇ 'ਤੇ ਤੁਸੀਂ ਲਿਖ ਸਕੋ ਕਿ ਤੁਸੀਂ ਕਿਹੜੇ ਅੰਗ 'ਤੇ ਸਮਾਪਤੀ ਕਰ ਰਹੇ ਹੋ ਔਰ ਕਿਹੜੇ ਸ਼ਲੋਕ ਤੋਂ ਤੁਸੀਂ ਸ਼ੁਰੂ ਕਰਨਾ ਹੈ। ਇਹ ਲਿਖ ਲੈਣਾ ਚਾਹੀਦਾ ਹੈ ਡਾਇਰੀ ਵਿੱਚ ਜਾਂ ਆਪਣੇ ਮੋਬਾਈਲ 'ਤੇ ਲਿਖ ਲਓ ਔਰ ਲਿਖ ਕੇ ਉਸ ਤੋਂ ਬਾਅਦ ਪੋਥੀ ਸਾਹਿਬ ਨੂੰ ਸਤਿਕਾਰ ਦੇ ਨਾਲ ਬੰਦ ਕਰਕੇ ਉਹਨਾਂ ਦੀ ਜਗ੍ਹਾ 'ਤੇ ਰੱਖੋ। ਜਦੋਂ ਤੁਹਾਨੂੰ ਪਾਠ ਕਰਦਿਆਂ ਹੋਇਆਂ ਕੋਈ ਵੀ ਜ਼ਰੂਰੀ ਕੰਮ ਆ ਜਾਂਦਾ ਹੈ, ਕੋਈ ਫੋਨ ਆ ਜਾਂਦਾ ਹੈ ਜਾਂ ਕੋਈ ਆਵਾਜ਼ ਆ ਜਾਂਦੀ ਹੈ, ਬਹੁਤ ਜ਼ਰੂਰੀ ਹੈ ਉਹ ਕਰਨਾ, ਤਾਂ ਇਹਦੇ ਵਿੱਚ ਕੋਈ ਵੀ ਵਹਿਮ ਨਹੀਂ ਕਰਨਾ, ਤੁਸੀਂ ਉਹ ਕੰਮ ਕਰ ਸਕਦੇ ਹੋ। ਐ ਨਹੀਂ ਕਿ ਤੁਸੀਂ ਬਾਣੀ ਪੜ੍ਹਦਿਆਂ ਹੋਇਆਂ ਉੱਠਣਾ ਨਹੀਂ, ਤੁਸੀਂ ਉੱਠ ਕੇ ਆਪਣਾ ਉਹ ਕੰਮ ਕਰ ਸਕਦੇ ਹੋ। ਲੇਕਿਨ ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਸੀਂ ਬਾਣੀ ਪੜ੍ਹੋ, ਜਦੋਂ ਵੀ ਸਹਿਜ ਪਾਠ ਕਰੋ, ਤਾਂ ਤੁਹਾਡੇ ਨੇੜੇ ਤੇੜੇ ਕੁਝ ਹੋਣਾ ਨਹੀਂ ਚਾਹੀਦਾ, ਕੋਈ ਸ਼ੋਰ ਨਹੀਂ ਹੋਣਾ ਚਾਹੀਦਾ ਤੇ ਆਪਣੇ ਸਾਰੇ ਕੰਮ ਹੀ ਕਰਕੇ ਤੁਸੀਂ ਫੇਰ ਹੀ ਬੈਠੋ। ਪਰ ਐਮਰਜੈਂਸੀ ਅਗਰ ਕੁਛ ਇਹੋ ਜਿਹਾ ਕੰਮ ਆ ਵੀ ਜਾਂਦਾ ਕਿ ਤੁਹਾਨੂੰ ਉੱਠਣਾ ਪੈ ਜਾਵੇ ਤਾਂ ਕੋਈ ਗੱਲ ਨਹੀਂ, ਵਿਚਾਰ ਨਹੀਂ ਕਰਨੀ। ਤੁਸੀਂ ਪਾਠ ਕਰਦੇ ਹੋਇਆਂ ਰੁਮਾਲਾ ਸਾਹਿਬ ਸੈਂਚੀ ਸਾਹਿਬ ਉੱਤੇ ਦੇਣੇ ਆ ਤੇ ਤੁਸੀਂ ਉੱਠ ਕੇ ਆਪਣਾ ਕੰਮ ਕਰ ਲਓ, ਕੰਮ ਕਰਕੇ ਆਓ ਤੇ ਰੁਮਾਲਾ ਸਾਹਿਬ ਚੁੱਕ ਕੇ ਫਿਰ ਤੋਂ ਪਾਠ ਆਰੰਭ ਕਰ ਦਿਓ। ਜਦੋਂ ਸਾਡੀ ਇਹ ਬਾਣੀ ਸੰਪੂਰਨ ਹੋ ਜਾਂਦੀ ਹੈ ਤਾਂ ਇਹਨਾਂ ਦੀ ਸਮਾਪਤੀ, ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਦੀ ਸਮਾਪਤੀ ਜਦੋਂ ਅਸੀਂ ਕਰਨੀ ਹੁੰਦੀ ਹੈ ਤਾਂ ਉਹ ਸਮਾਪਤੀ ਦਾ ਵੇਲਾ ਵੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਹੀ ਹੋਣਾ ਚਾਹੀਦਾ ਹੈ, ਜਾਂ ਤਾਂ ਗੁਰਦੁਆਰਾ ਸਾਹਿਬ ਜਾਂ ਫਿਰ ਜਿੱਥੇ ਵੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ ਉੱਥੇ ਜਾ ਕੇ ਹੀ ਦੀ ਸਮਾਪਤੀ ਕਰਨੀ ਹੈ। ਜਦੋਂ ਅਸੀਂ ਚੌਦਾਂ ਸੌ ਛੱਬੀ ਅੰਗ ਜਾਂ ਸ਼ਲੋਕ ਮਹੱਲਾ ਨੌਵਾਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ 'ਤੇ ਆ ਜਾਂਦੇ ਹਾਂ ਤਾਂ ਉਦੋਂ ਫਿਰ ਉਹ ਸਹਿਜ ਪਾਠ ਉੱਥੇ ਸਮਾਪਤ ਕਰਕੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਆਰੰਭ ਕਰਨਾ ਚਾਹੀਦਾ ਹੈ।
ਤੇ ਉੱਥੇ ਜਾ ਕੇ ਜਾਂ ਤਾਂ ਤੁਸੀਂ ਇਹ ਆਪ ਵੀ ਕਰ ਸਕਦੇ ਹੋ ਜਾਂ ਫਿਰ ਗ੍ਰੰਥੀ ਸਿੰਘ ਕੋਲੋਂ ਵੀ ਇਹ ਪਾਠ ਕਰਵਾ ਸਕਦੇ ਹੋ, ਇਹਦੀ ਸਮਾਪਤੀ ਕਰਵਾ ਸਕਦੇ ਹੋ। ਸਮਾਪਤੀ ਕਰਵਾਉਣ ਤੋਂ ਬਾਅਦ ਫਿਰ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰਨਾ ਹੈ, ਸਮਾਪਤੀ ਦੀ ਅਰਦਾਸ ਕਰਨੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਣੀ ਹੈ, ਉਸਨੂੰ ਭੋਗ ਲਗਾਉਣਾ ਹੈ, ਵਰਤਾਉਣਾ ਹੈ ਤੇ ਫਿਰ ਤੋਂ ਦੁਬਾਰਾ ਹੀ ਉਹਦੇ ਨਾਲ ਹੀ ਤੁਸੀਂ ਅਗਰ ਸਹਿਜ ਪਾਠ ਦੁਬਾਰਾ ਫਿਰ ਤੋਂ ਰੱਖਣਾ ਹੈ ਤੇ ਸਮਾਪਤੀ ਦੀ ਅਰਦਾਸ ਤੋਂ ਬਾਅਦ ਦੁਬਾਰਾ ਹੀ ਆਰੰਭਤਾ ਦੀ ਅਰਦਾਸ ਕਰਵਾ ਕੇ ਆਪਣਾ ਪਾਠ ਸ਼ੁਰੂ ਕਰ ਸਕਦੇ ਹੋ। ਤੇ ਵਾਹਿਗੁਰੂ ਜੀਓ, ਪਾਠ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਹੈ। ਜੇ ਇਹ ਮਿੱਥਿਆ ਬਣੀ ਹੈ ਜਾਂ ਕਈ ਸਿੰਘਾਂ ਨੂੰ ਤੁਸੀਂ ਸੁਣਦਿਆਂ ਹੋਇਆਂ ਜਾਂ ਬੋਲਦਿਆਂ ਹੋਇਆਂ ਵੇਖਿਆ ਹੋਏਗਾ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਇੱਕ ਵਾਰੀ ਤਾਂ ਜ਼ਰੂਰ ਕਰਨਾ ਚਾਹੀਦਾ ਹੈ। ਇੱਕ ਵਾਰੀ ਹੀ ਕਿਉਂ, ਬਾਣੀ ਨੂੰ ਤਾਂ ਬਾਣੀ ਨੂੰ ਤਾਂ ਹਰ ਵਾਰੀ ਹਰ ਰੋਜ਼ ਗਾਣਾ ਚਾਹੀਦਾ ਹੈ, ਹਰ ਰੋਜ਼ ਮੰਨਣਾ ਚਾਹੀਦਾ ਹੈ, ਹਰ ਰੋਜ਼ ਸੁਣਨਾ ਚਾਹੀਦਾ, ਪੜ੍ਹਨਾ ਚਾਹੀਦਾ। ਤੇ ਸਾਡੀ ਵਿਚਾਰ ਤਾਂ ਇਹ ਹੋਣੀ ਚਾਹੀਦੀ ਹੈ ਕਿ ਅੱਜ ਸਹਿਜ ਪਾਠ ਸਾਹਿਬ ਅਸੀਂ ਰੱਖੇ ਹੈ, ਸਮਾਪਤੀ ਤੋਂ ਬਾਅਦ ਅਗਲੇ ਦਿਨ ਫਿਰ ਸਹਿਜ ਪਾਠ ਸਾਹਿਬ ਦੀ ਆਰੰਭਤਾ ਕਰ ਦੇਣੀ ਚਾਹੀਦੀ ਹੈ, ਉਹਦੇ ਨਾਲ ਹੀ ਕਰ ਦੇਣੀ ਚਾਹੀਦੀ ਹੈ ਤਾਂ ਕਿ ਬਿਲਕੁਲ ਨਾਗਾ ਨਾ ਪਵੇ। ਔਰ ਬਾਣੀ ਦਾ ਪ੍ਰਵਾਹ ਲਗਾਤਾਰ ਘਰ ਵਿੱਚ ਚੱਲਦਾ ਰਹਿਣਾ ਚਾਹੀਦਾ ਹੈ, ਸਾਡੇ ਮਨ ਵਿੱਚ, ਸਾਡੇ ਦਿਮਾਗ ਵਿੱਚ ਚੱਲਦਾ ਰਹਿਣਾ ਚਾਹੀਦਾ ਤਾਂ ਕਿ ਸਾਡੀ ਰਸਨਾ ਗੁਰੂ ਮਹਾਰਾਜ ਦੇ ਗੁਣ ਗਾਉਂਦੀ ਰਹੇ, ਉਹਦੇ ਦਿੱਤੇ ਹੋਏ ਸਾਨੂੰ ਹੁਕਮ ਜਿਹੜੇ ਹੈਗੇ ਨੇ ਉਹ ਬਖਸ਼ਦੀ ਰਹੇ ਤੇ ਅਸੀਂ ਉਹਨੂੰ ਮੰਨਦੇ ਰਹੀਏ। ਔਰ ਜਦੋਂ ਵੀ ਆਰੰਭਤਾ ਕਰਨੀ ਹੈ, ਜਦੋਂ ਵੀ ਸਮਾਪਤੀ ਕਰਨੀ ਹੈ, ਗੁਰੂ ਮਹਾਰਾਜ ਦਾ ਹੁਕਮਨਾਮਾ ਲੈਣਾ ਹੈ, ਬੜੇ ਹੀ ਪਿਆਰ ਦੇ ਨਾਲ ਉਹਨੂੰ ਵਿਚਾਰਨਾ ਹੈ, ਉਹਨੂੰ ਧਾਰਨਾ ਹੈ। ਇੱਕ ਬਹੁਤ ਹੀ ਵੱਡੀ ਤੇ ਖਾਸ ਗੱਲ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਕਰਨ ਦੀ। ਜਦੋਂ ਵੀ ਅਸੀਂ ਗੁਰੂ ਮਹਾਰਾਜ ਦਾ ਪਾਠ ਕਰਦੇ ਹਾਂ ਨਾ, ਤਾਂ ਸਾਡੀ ਜ਼ਿੰਦਗੀ ਦੇ ਕਈ ਇਸ ਤਰ੍ਹਾਂ ਦੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਸਾਨੂੰ ਬਾਣੀ ਪੜ੍ਹਦਿਆਂ ਪੜ੍ਹਦਿਆਂ ਮਿਲ ਜਾਂਦਾ ਹੈ। ਸਾਨੂੰ ਪਤਾ ਚੱਲ ਜਾਂਦਾ ਹੈ ਕਿ ਅਸੀਂ ਜਿਹੜੇ ਇੱਕ ਰਸਤੇ 'ਚ ਰੁਕ ਚੁੱਕੇ ਸੀ, ਉਹਦੇ ਅੱਗੇ ਵਧਣ ਦਾ ਦੋ ਦੋ ਰਾਹਿਆਂ ਵਿੱਚ ਅਸੀਂ ਕਿਹੜਾ ਰਸਤਾ ਚੁਣਨਾ ਹੈ। ਗੁਰੂ ਮਹਾਰਾਜ ਦੀ ਕਈ ਐਸੀਆਂ ਤੁਕਾਂ ਹੈਗੀਆਂ ਜਿਹੜੇ ਸਾਡੇ ਮਨ ਨੂੰ ਇੰਨੀਆਂ ਪਿਆਰੀਆਂ ਲੱਗਦੀਆਂ, ਸਾਨੂੰ ਉਹਨਾਂ ਦਾ ਜਵਾਬ ਮਿਲ ਜਾਂਦਾ ਹੈ ਸਾਡੇ ਸਵਾਲਾਂ ਦਾ, ਸਾਡੇ ਕਈ ਤਰ੍ਹਾਂ ਦੇ ਵਹਿਮ ਭਰਮ ਦੂਰ ਹੋ ਜਾਂਦੇ ਨੇ। ਲਿਖ ਲੈਣਾ ਚਾਹੀਦਾ ਉਹਨਾਂ ਤੁਕਾਂ ਨੂੰ, ਉਹਨਾਂ ਸ਼ਬਦਾਂ ਨੂੰ, ਔਰ ਇੱਕ ਡਾਇਰੀ ਲਗਾਓ ਜਿੱਥੇ ਤੁਸੀਂ ਸਹਿਜ ਪਾਠ ਦੇ ਅੰਗ ਲਿਖ ਰਹੇ ਹੋ, ਉੱਥੇ ਹੀ ਉਹਨਾਂ ਬਾਣੀਆਂ ਦੀਆਂ ਤੁਕਾਂ ਵੀ ਲਿਖ ਲਓ, ਉਸ ਬਾਣੀ ਦੀ ਤੁਕਾਂ ਨੂੰ ਵੀ ਲਿਖਿਆ ਜਾਵੇ ਤਾਂ ਕਿ ਤੁਹਾਨੂੰ ਬਾਣੀ ਯਾਦ ਹੁੰਦੀ ਰਹੇ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਅਜਿਹੇ ਸ਼ਬਦਾਂ ਨੂੰ ਜੋ ਤੁਹਾਡੇ ਮਨ ਨੂੰ ਬੜੇ ਪਿਆਰੇ ਲੱਗਦੇ ਨੇ, ਗੁਰੂ ਦੀ ਸਿਫਤ ਸਲਾਹ ਦੇ ਲਈ ਹੁੰਦੇ ਨੇ, ਤੁਹਾਨੂੰ ਕੋਈ ਅੱਛਾ ਮਾਰਗਦਰਸ਼ਨ ਕਰਦੇ ਨੇ, ਹੈ ਨਾ, ਤਾਂ ਤੁਹਾਡੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਕੰਮ ਆਉਣ ਵਾਲੇ ਹੁੰਦੇ ਨੇ, ਉਹਨਾਂ ਨੂੰ ਲਿਖ ਲੈਣਾ ਚਾਹੀਦਾ, ਉਹਨਾਂ ਨੂੰ ਪੜ੍ਹਦੇ ਰਹਿਣਾ ਚਾਹੀਦਾ, ਉਹਨਾਂ ਨੂੰ ਗਾਉਂਦੇ ਰਹਿਣਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਕਿ ਸਹਿਜੇ ਸਹਿਜੇ ਬਾਣੀ ਦਾ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ, ਬਾਣੀ ਦਾ ਅਸੀਂ ਧਾਰਨੀ ਬਣ ਜਾਂਦੇ ਹਾਂ, ਸਾਨੂੰ ਬਾਣੀ ਕੰਠ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਬਹੁਤ ਵੱਡੀ ਖਾਸੀਅਤ ਹੈ। ਜਦੋਂ ਅਸੀਂ ਲਗਾਤਾਰ ਘਰ ਵਿੱਚ ਸਹਿਜ ਪਾਠ ਸਾਹਿਬ ਕਰਦੇ ਰਹਿੰਦੇ ਹਾਂ ਤਾਂ ਸਾਨੂੰ ਬਾਣੀ ਪੜ੍ਹਨ ਦੇ ਨਾਲ ਨਾਲ ਗਿਆਨ ਦੀ ਵੀ ਪ੍ਰਾਪਤੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਅਸੀਂ ਬਾਣੀ ਨੂੰ ਵਿਚਾਰਨਾ ਸ਼ੁਰੂ ਕਰ ਦਿੰਦੇ ਹਾਂ। ਇੱਕ ਵਾਰ ਅਸੀਂ ਬਾਣੀ ਨੂੰ ਸਿਰਫ ਪੜ੍ਹਾਂਗੇ, ਲੇਕਿਨ ਦੂਸਰੀ ਵਾਰ ਜਦੋਂ ਸਾਡਾ ਮਨ ਖੁੱਭ ਜਾਂਦਾ ਤਾਂ ਅਸੀਂ ਬਾਣੀ ਨੂੰ ਵਿਚਾਰਨਾ ਵੀ ਸ਼ੁਰੂ ਕਰ ਦੇਵਾਂਗੇ। ਤੀਸਰੀ ਵਾਰ ਜਦੋਂ ਅਸੀਂ ਸ਼ੁਰੂ ਕਰਾਂਗੇ ਤਾਂ ਬਾਣੀ ਨੂੰ ਵਿਚਾਰਨ ਦੇ ਨਾਲ ਨਾਲ ਅਸੀਂ ਉਹਨੂੰ ਧਾਰਨਾ ਵੀ ਸ਼ੁਰੂ ਕਰ ਦਾਂਗੇ, ਮਤਲਬ ਕਿ ਮੰਨਣਾ ਵੀ ਸ਼ੁਰੂ ਕਰ ਦੇਵਾਂਗੇ। ਤੇ ਜਦੋਂ ਅਸੀਂ ਬਾਣੀ ਨੂੰ ਮੰਨਣਾ ਸ਼ੁਰੂ ਕਰ ਦੇਵਾਂਗੇ ਤਾਂ ਸਾਡਾ ਆਸ-ਪਾਸ ਦਾ ਜੋ ਮਾਹੌਲ ਹੈ, ਸਾਡੇ ਆਸ-ਪਾਸ ਦੇ ਲੈਂਦੇ ਰਹਿੰਦੇ ਹੋਏ ਜੋ ਲੋਕ ਨੇ, ਸਾਡੇ ਪਰਿਵਾਰਿਕ ਜੀਅ ਨੇ, ਉਹਨਾਂ 'ਤੇ ਇਹਦਾ ਬਹੁਤ। ਜੋ ਪਹਿਲੇ ਜ਼ਮਾਨੇ ਹੁੰਦੇ ਸੀ ਨਾ, ਪਹਿਲੇ ਜ਼ਮਾਨੇ ਦੇ ਵਿੱਚ ਘਰ ਘਰ ਵਿੱਚ ਬਾਣੀ ਪੜ੍ਹੀ ਜਾਂਦੀ ਸੀ। ਇਹ ਸੋਸ਼ਲ ਮੀਡੀਆ, ਮੋਬਾਇਲ ਫੋਨ, ਇਹ ਕੁਛ ਨਹੀਂ ਸੀ ਹੁੰਦਾ।
ਔਰ ਲੋਕ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਬਾਣੀ ਪੜ੍ਹਦੇ ਸੀ, ਤੜਕੇ ਉੱਠਦੇ ਸੀ, ਗੁਰੂ ਮਹਾਰਾਜ ਦੀ ਬਾਣੀ ਪੜ੍ਹ ਕੇ ਆਪਣੇ ਕੰਮਾਂ ਕਾਰਾਂ ਨੂੰ ਚੱਲ ਜਾਂਦੇ ਸੀ, ਕਿਰਤ ਕਰਦੇ ਸੀ। ਲੇਕਿਨ ਅੱਜ ਸਮੇਂ ਦੇ ਨਾਲ ਨਾਲ ਬਹੁਤ ਬਦਲਾਅ ਆ ਚੁੱਕਾ ਹੋਇਆ। ਦੁਨੀਆ ਸੋਸ਼ਲ ਮੀਡੀਆ ਵਿੱਚ ਤਰੱਕੀ ਕਰ ਰਹੀ ਹੈ, ਸਾਇੰਸ ਵਿੱਚ ਤਰੱਕੀ ਕਰ ਰਹੀ ਹੈ, ਪਰ ਆਪਣੇ ਜੜ੍ਹਾਂ ਤੋਂ ਟੁੱਟਦੀ ਜਾ ਰਹੀ ਹੈ, ਆਪਣੇ ਮੂਲ ਨੂੰ ਭੁੱਲਦੀ ਜਾ ਰਹੀ ਹੈ। ਅੱਜ ਕੱਲ੍ਹ ਦੇ ਬੱਚੇ ਬਹੁਤ ਹੀ ਘੱਟ ਹੋਣਗੇ ਜਿਹੜੇ ਕਿ ਬਾਣੀ ਪੜ੍ਹਦੇ ਹੋਣਗੇ, ਪਾਠ ਸੁਣਦੇ ਹੋਣਗੇ, ਜਾਂ ਬਹੁਤ ਹੀ ਘੱਟ ਇਹੋ ਜਿਹੇ ਘਰ ਹੋਣਗੇ ਜਿਨ੍ਹਾਂ ਦੇ ਵਿੱਚ ਲਗਾਤਾਰ ਸਹਿਜ ਪਾਠ ਸਾਹਿਬ ਹੁੰਦੇ ਰਹਿੰਦੇ ਹੋਣਗੇ। ਪਰ ਇਹ ਬਹੁਤ ਗਲਤ ਗੱਲ ਹੈ, ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਜਿੱਥੇ ਸਾਡਾ ਤਨ, ਸਾਡਾ ਮਨ, ਸਾਡੀ ਆਤਮਾ ਪਵਿੱਤਰ ਹੁੰਦੀ ਹੈ, ਉਹਦੇ ਨਾਲ ਨਾਲ ਹੀ ਅਸੀਂ ਬੜੇ ਐਸੇ ਲੋਕਾਂ ਨੂੰ ਵੀ ਪਵਿੱਤਰ ਕਰਨ ਦੇ ਕਾਬਿਲ ਹੋ ਜਾਂਦੇ ਹਾਂ। ਗੁਰੂ ਮਹਾਰਾਜ ਐਸੀ ਉਹਨਾਂ ਨੂੰ ਤਾਕਤ ਬਖਸ਼ ਦਿੰਦੇ ਨੇ ਕਿ ਤੁਹਾਡੇ ਨਾਲ ਜੁੜਨ ਵਾਲੇ ਵੀ ਮਜਬੂਰ ਹੋ ਜਾਂਦੇ ਨੇ ਚੰਗਿਆਈ ਕਰਨ ਵਾਸਤੇ। ਸੋ ਸਹਿਜ ਪਾਠ ਸਾਹਿਬ ਦੀ ਬਹੁਤ ਮਹੱਤਤਾ ਹੈ। ਤੁਸੀਂ ਕਰੋ ਸਹਿਜ ਪਾਠ ਸਾਹਿਬ ਔਰ ਆਪਣੇ ਘਰ ਦੇ ਜੀਆਂ ਨੂੰ ਵੀ ਨਾਲ ਲਾਓ, ਬਾਣੀ ਪੜ੍ਹਿਆ ਕਰੋ, ਸਿੱਖੋ, ਕਿਉਂਕਿ ਬਾਣੀ ਹੀ ਸਹਾਰਾ ਹੈ ਸਿੱਖਾਂ ਦਾ, ਇਸ ਇਨਸਾਨੀਅਤ ਦਾ, ਧਰਮ ਦਾ। ਕੱਲ੍ਹ ਇੱਕ ਜਨਵਰੀ ਹੈ, ਦੋ ਹਜ਼ਾਰ ਚੌਵੀ ਸਟਾਰਟ ਹੋਣ ਜਾ ਰਿਹਾ ਹੈ ਤੇ ਤੁਸੀਂ ਵੀ ਜਾਓਗੇ, ਕੋਈ ਪਾਰਟੀਆਂ 'ਤੇ ਜਾਣਗੇ, ਘੁੰਮਣ ਫਿਰਨ ਜਾਣਗੇ, ਕਈ ਸਿੱਖ, ਕਈ ਸ਼ਰਧਾਲੂ ਗੁਰਦੁਆਰਾ ਸਾਹਿਬ ਤੇ ਮੰਦਰਾਂ ਵਿੱਚ ਵੀ ਜਾਣਗੇ। ਪਰ ਕਿਉਂ ਨਾ ਅੱਜ ਨਵੇਂ ਸਾਲ ਦੀ ਸ਼ੁਰੂਆਤ ਜੋ ਹੈ ਉਹ ਗੁਰੂ ਮਹਾਰਾਜ ਦੀ ਬਾਣੀ ਨਾਲ ਕੀਤੀ ਜਾਵੇ। ਤਾਂ ਚਲੋ ਸਿੰਘੋ, ਘਰ ਘਰ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਦੀ ਲੜੀ ਚਲਾ ਦਈਏ ਤੇ ਆਰੰਭਤਾ ਕਰਵਾ ਦਈਏ। ਗੁਰਦੁਆਰਾ ਸਾਹਿਬ ਜਾ ਕੇ ਅੱਜ ਹੀ ਆਰੰਭਤਾ ਦੀ ਅਰਦਾਸ ਕਰਵਾਓ ਤੇ ਘਰ ਵਿੱਚ ਸਹਿਜ ਪਾਠ ਰੱਖੋ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਆਪਣੇ ਕੋਲ ਬਿਠਾਣਾ। ਇਸ ਦੇ ਨਾਲ ਹੀ ਹਰਦੀਪ ਕੌਰ ਨੂੰ ਆਗਿਆ ਦੇਵੋ। ਜੇ ਕੁਝ ਵੀ ਬੋਲਦਿਆਂ ਵਾਧਾ ਘਾਟਾ ਹੋ ਗਿਆ ਹੋਵੇ, ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਬੱਚੀ ਸਮਝ ਕੇ ਮਾਫ ਕਰਨਾ ਤੇ ਅੱਗੇ ਵੀ ਮੈਂ ਤੁਹਾਡੇ ਲਈ ਕੁਝ ਨਾ ਕੁਝ ਖਾਸ ਜ਼ਰੂਰ ਲੈ ਕੇ ਆਵਾਂਗੀ। ਧੰਨਵਾਦ ਬਹੁਤ ਬਹੁਤ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।